ਤੇ ਉਧਰ ਗੜਸ਼ੰਕਰ ਦੇ ਕਸਬਾ ਸ਼ੈਲਾ ਖੁਰਦ 'ਚ ਉਸ ਸਮੇਂ ਮਾਹੌਲ ਤਣਾਅਪੂਰਨ ਬਣ ਗਿਆ, ਜਦੋਂ ਪੰਜ ਗੱਡੀਆਂ ਤੇ ਸਵਾਰ ਹੋ ਕੇ ਨੌਜਵਾਨ ਆਏ ਸਮਾਨ ਲੈਣ ਦੁਕਾਨਦਾਰ ਦੀ ਦੁਕਾਨ ਤੇ, ਤਾਂ ਕਿਸੇ ਗੱਲ ਨੂੰ ਲੈ ਕੇ ਦੁਕਾਨਦਾਰ ਤੇ ਉਹਨਾਂ ਦੇ ਵਿਚਕਾਰ ਜਿਹੜਾ ਹੈ ਝਗੜਾ ਹੋ ਗਿਆ, ਜਿਸ ਤੋਂ ਬਾਅਦ ਗੁੱਸੇ 'ਚ ਆਏ ਨੌਜਵਾਨਾਂ ਨੇ ਗੱਡੀਆਂ 'ਚੋਂ ਹਥਿਆਰ ਕੱਢ ਕੇ ਜਿਹੜੇ ਨੇ ਦੁਕਾਨਦਾਰ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਗੁੱਸੇ 'ਚ ਆਏ ਲੋਕਾਂ ਨੇ ਗੱਡੀਆਂ ਨੂੰ ਅੱਗ ਲਗਾ ਦਿੱਤੀ। ਗੜਸ਼ੰਕਰ ਦੇ ਕਸਬਾ ਸ਼ੈਲਾ ਖੁਰਦ 'ਚ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ, ਜਦੋਂ ਪੰਜ ਗੱਡੀਆਂ ਤੇ ਸਵਾਰ ਹੋ ਕੇ ਆਏ ਨੌਜਵਾਨ ਸਮਾਨ ਖਰੀਦਣ ਲੱਗੇ ਤਾਂ ਦੁਕਾਨਦਾਰ ਦੇ ਨਾਲ ਉਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ, ਜਿਸ ਤੋਂ ਬਾਅਦ ਉਹਨਾਂ ਨੇ ਆਪਣੀਆਂ ਗੱਡੀਆਂ 'ਚੋਂ ਹਥਿਆਰ ਕੱਢ ਕੇ ਦੁਕਾਨਦਾਰਾਂ ਤੇ ਹਮਲਾ ਕਰ ਦਿੱਤਾ ਅਤੇ ਜਿਸ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਨੇ ਗੁੱਸੇ 'ਚ ਆ ਕੇ ਗੱਡੀ ਨੂੰ ਅੱਗ ਲਗਾ ਦਿੱਤੀ। ਜਾਣਕਾਰੀ ਦਿੰਦਿਆਂ ਮੌਜੂਦ ਲੋਕਾਂ ਨੇ ਦੱਸਿਆ ਕਿ 4 ਤੋਂ 5 ਗੱਡੀਆਂ 'ਚ ਸਵਾਰ ਨੌਜਵਾਨ ਜਿਹੜੇ ਕਿ ਹੁਸ਼ਿਆਰਪੁਰ ਤੋਂ ਸ਼੍ਰੀ anandpursahib ਨੂੰ ਜਾ ਰਹੇ ਸੀ, ਤਾਂ ਜਦੋਂ ਸੈਲਾ ਖੁਰਦ ਵਿਖੇ ਪਹੁੰਚੇ ਤਾਂ ਉਹ ਇੱਕ ਦੁਕਾਨ ਤੇ ਸਮਾਨ ਲੈਣ ਲਈ ਉਤਰ ਗਏ। ਉੱਥੇ ਦੁਕਾਨਦਾਰ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਤਿੱਖੀ ਬਹਿਸ ਹੋ ਗਈ ਅਤੇ ਨੌਜਵਾਨਾਂ ਨੇ ਗੱਡੀਆਂ 'ਚੋਂ ਹਥਿਆਰ ਲੈ ਕੇ ਦੁਕਾਨਦਾਰ ਤੇ ਮਾਲਕ ਤੇ ਹਮਲਾ ਕਰ ਦਿੱਤਾ। ਦੂਜੇ ਪਾਸੇ ਗੁੱਸੇ 'ਚ ਆਏ ਲੋਕਾਂ ਨੇ ਗੱਡੀਆਂ ਨੂੰ ਅੱਗ ਲਗਾ ਦਿੱਤੀ। ਇਸ ਹਾਦਸੇ ਦੌਰਾਨ ਜ਼ਖਮੀ ਨੂੰ ਸਿਵਲ ਹਸਪਤਾਲ ਮਾਹਿਲਪੁਰ ਲਿਆਂਦਾ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਇਸ ਮੌਕੇ ਲੋਕਾਂ ਨੇ ਰੋਸ ਜ਼ਾਹਰ ਕਰਦੇ ਹੋਏ ਕਿਹਾ ਕਿ ਹੋਲੇ ਮਹੱਲੇ ਨੂੰ ਲੈ ਕੇ ਪੁਲਿਸ ਵੱਲੋਂ ਟ੍ਰੈਫਿਕ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਅਤੇ ਹਾਦਸੇ ਬਾਰੇ ਪੁਲਿਸ ਨੂੰ ਸੂਚਿਤ ਕਰਨ ਤੋਂ ਬਾਅਦ ਵੀ ਪੁਲਿਸ ਘੰਟਿਆਂ ਬਾਅਦ ਪਹੁੰਚੀ ਹੈ।
ਸਾਰਿਆਂ ਨੂੰ, ਮੇਲੇ ਵਾਲਿਆਂ ਨੂੰ ਵੀ ਬੇਨਤੀ ਕਰਦਾ, ਬੜੀ ਸ਼ਾਂਤੀ ਬਣਾਈ ਰੱਖਣ ਵੀ ਇੱਦਾਂ ਦੀਆਂ ਹਰਕਤਾਂ ਨਾ।
ਤੇ ਕੀ ਕੀਤਾ ਕੀ ਹੈਗਾ ਨੌਜਵਾਨਾਂ ਨੇ ਗੱਡੀ ਨੂੰ?
ਉਹ ਕੋਈ ਸੌਦੇ ਇਹਨਾਂ ਨੇ ਲਏ ਜੀ ਆ, ਜਿਹੜੇ ਜੀਪਾਂ ਵਾਲੇ ਮੁੰਡੇ ਆ, ਇਹਨਾਂ ਨੇ ਦੁਕਾਨਦਾਰ ਕੋਲ ਸੌਦੇ ਦੀ ਮੰਗ ਕੀਤੀ, ਉੱਥੋਂ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ।
ਤੇ ਝਗੜੇ ਦੌਰਾਨ ਗੱਡੀ ਨੂੰ ਵੀ ਅੱਗ ਲਾਈ ਹੈ ਤੇ ਅਸੀਂ ਮੌਕੇ ਤੇ ਪਹੁੰਚ ਗਏ ਆ। ਬਿਆਨ ਲੈ ਕੇ, ਪੀੜਤਾਂ ਦੇ ਬਿਆਨ ਲੈ ਕੇ ਬਣਦੀ ਕਾਰਵਾਈ।
ਇਹ ਸਰ ਕਿੱਥੇ ਹੋਈ ਇਹ? ਕਿਹੜੀ
ਇੱਥੇ ਅੱਡਾ ਸੈਲਾ ਖੁਰਦ ਵਿੱਚ।
ਸਰ ਪਤਾ ਲੱਗਿਆ ਕੋਈ ਕਾਰਨ ਲੜਾਈ ਦਾ ਕੋਈ ਇੱਦਾਂ?
ਨਹੀਂ, ਹਾਲੇ ਕੋਈ ਨਹੀਂ ਪਤਾ ਲੱਗਿਆ।
ਕਿੰਨੇ ਕੁ ਕਿੰਨੇ ਵਿਅਕਤੀ ਸੀ ਇੱਦਾਂ ਕੋਈ ਪਤਾ ਲੱਗਿਆ ਨਹੀਂ?
ਉਹਨਾਂ ਦੇ ਬਿਆਨ ਲੈਣ ਤੋਂ ਬਾਅਦ ਪਤਾ ਲੱਗੂਗਾ। ਹਾਲੇ ਕੋਈ ਪਤਾ ਨਹੀਂ ਲੱਗਿਆ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ, ਹਮਦਰਦ ਟੀਵੀ।